ਸਤਿ ਸ੍ਰੀ ਅਕਾਲ, Jindabad Tv ਦੇ ਪੰਜਾਬ ਖਬਰਸਾਰ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਮਲਜੀਤ ਸਿੰਘ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਹਾਂ। ਦੀਆਂ ਤਾਜ਼ਾ ਤੇ ਵੱਡੀ ਖਬਰ ਦੀ ਗੱਲ ਕਰੀਏ, ਨੇਹਾ ਕੱਕੜ ਨੇ ਇੱਕ ਪੋਸਟ ਸਾਂਝੀ ਕਰਕੇ ਐਲਾਨ ਕੀਤਾ, ਉਸ ਤੋਂ ਬਾਅਦ ਇਹ ਪੋਸਟ ਡਿਲੀਟ ਕਰ ਦਿੱਤੀ। ਇਸ ਵਿੱਚ ਉਹਨਾਂ ਨੇ ਲਿਖਿਆ ਸੀ, ਹੁਣ ਜ਼ਿੰਮੇਵਾਰੀਆਂ, ਰਿਸ਼ਤੇਦਾਰੀਆਂ, ਕੰਮ ਅਤੇ ਅਜੇ ਮੈਂ ਜਿੰਨਾ ਵੀ ਚੀਜ਼ ਬਾਰੇ ਸੋਚ ਸਕਦੀ ਹਾਂ, ਉਹਨਾਂ ਸਾਰੀਆਂ ਤੋਂ ਬ੍ਰੇਕ ਲੈਣ ਦਾ ਸਮਾਂ ਹੈ। ਪੱਕਾ ਨਹੀਂ ਪਤਾ ਕਿ ਮੈਂ ਵਾਪਸ ਆਵਾਂਗੀ ਜਾਂ ਨਹੀਂ। ਧੰਨਵਾਦ। ਹਾਲਾਂਕਿ ਨੇਹਾ ਨੇ ਇਸ ਦੇ ਪਿੱਛੇ ਦੇ ਅਸਲ ਕਾਰਨ ਦਾ ਜ਼ਿਕਰ ਨਹੀਂ ਕੀਤਾ। ਅਗਲੀ ਖਬਰ ਦੀ ਗੱਲ ਕਰੀਏ ਤਾਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਗ੍ਰੀਨਲੈਂਡ ਤੇ ਕਬਜ਼ੇ ਦੇ ਇਰਾਦੇ ਅਤੇ ਨਵੇਂ ਟੈਰਿਫ ਦਬਾਅ ਨੇ ਅੰਤਰਰਾਸ਼ਟਰੀ ਰਾਜਨੀਤੀ ਵਿੱਚ ਹਲਚਲ ਮਚਾ ਦਿੱਤੀ ਹੈ। ਸ਼ਨੀਚਰਵਾਰ ਨੂੰ ਗ੍ਰੀਨਲੈਂਡ ਦੀ ਰਾਜਨੀਤੀ ਨੂਕ ਵਿੱਚ ਹੁਣ ਤੱਕ ਦਾ ਸਭ ਤੋਂ ਵੱਡਾ ਪ੍ਰਦਰਸ਼ਨ ਹੋਇਆ। ਅਗਲੀ ਖਬਰ ਦੀ ਗੱਲ ਕਰੀਏ, ਭੋਗਪੁਰ ਦੇ ਨਜ਼ਦੀਕ ਪਿੰਡ ਬਹਿਰਾਮ ਸਰਿਸ਼ਤਾ ਤੋਂ ਇੱਟਾਂ ਬੱਧੀ ਸੜਕ ਤੇ ਪਿੰਡ ਗੇਹਲੜਾ ਦੇ ਆਰੀਅਨ ਤੇ ਪਿੰਡ ਭੁੱਦੀਆਂ ਦੇ ਅਰਸ਼ ਦੀਆਂ ਮਿਲੀਆਂ ਲਾਸ਼ਾਂ ਦੇ ਖੇਤਰ 'ਚ ਸਨਸਨੀ ਫੈਲ ਗਈ ਹੈ। ਦੋਹਾਂ ਨੌਜਵਾਨਾਂ ਦੀ ਮੌਤ ਦੁਰਘਟਨਾ ਕਾਰਨ ਹੋਈ ਹੈ, ਇਹ ਤਾਂ ਕਤਲ ਦਾ ਮਾਮਲਾ ਹੈ। ਇਸ ਬਾਰੇ ਹਾਲੇ ਤੱਕ ਸਥਿਤੀ ਸਪਸ਼ਟ ਨਹੀਂ ਹੋ ਸਕੀ ਹੈ। ਮਾਮਲਾ ਬੁਝਾਰਤ ਬਣਿਆ ਹੈ। ਅਗਲੀ ਖਬਰ ਦੀ ਗੱਲ ਕਰੀਏ, ਪ੍ਰਯਾਗ ਰੇਲਵੇ ਸਟੇਸ਼ਨ ਇੱਕ ਵੱਡੀ ਅਣਹੋਣੀ ਅਤੇ ਫਿਰ ਬਹਾਦਰੀ ਦੀ ਮਿਸਾਲ ਦਾ ਅਗਵਾਹ ਬਣਿਆ। ਐਤਵਾਰ ਨੂੰ ਸਟੇਸ਼ਨ ਤੋਂ ਜਿਵੇਂ ਹੀ ਗੱਡੀ ਨੰਬਰ ਪੰਦਰਾਂ ਜ਼ੀਰੋ ਅਠਾਰਾਂ ਕਾਸ਼ੀ ਐਕਸਪ੍ਰੈਸ ਨੇ ਆਪਣੀ ਰਫ਼ਤਾਰ ਵਧਾਉਣੀ ਸ਼ੁਰੂ ਕੀਤੀ, ਇੱਕ ਯਾਤਰੀ ਆਪਣੇ ਛੋਟੇ ਬੱਚੇ ਨੂੰ ਸੀਨੇ ਨਾਲ ਲਗਾ ਕੇ ਚੱਲਦੀ ਟ੍ਰੇਨ ਵਿੱਚ ਚੜ੍ਹਨ ਲਈ ਭੱਜਿਆ। ਇਸੇ ਹਫੜਾ ਦਫੜੀ ਵਿੱਚ ਯਾਤਰੀ ਦਾ ਪੈਰ ਅਚਾਨਕ ਪਾਇਦਾਨ ਤੋਂ ਫਿਸਲ ਗਿਆ ਤੇ ਉਹ ਬੱਚੇ ਸਮੇਤ ਟ੍ਰੇਨ ਅਤੇ ਪਲੇਟਫਾਰਮ ਦੇ ਵਿਚਕਾਰ ਬਣੇ ਗੈਪ ਵਿੱਚ ਸਮਾਉਣ ਲੱਗਾ। ਅਗਲੀ ਖਬਰ ਦੀ ਗੱਲ ਕਰੀਏ ਤਾਂ ਨਗਰ ਨਿਗਮ ਦੀ ਪ੍ਰਾਪਰਟੀ ਟੈਕਸ ਸ਼ਾਖਾ ਨੇ ਡਿਫਾਲਟਰ ਟੈਕਸ ਪੇਅਰਾਂ ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਹੈ। ਨਿਗਮ ਨੇ ਕਮਰਸ਼ੀਅਲ ਪ੍ਰਾਪਰਟੀਆਂ ਦੇ ਨਾਲ-ਨਾਲ ਹੁਣ ਰਿਹਾਇਸ਼ੀ ਕਲੋਨੀਆਂ ਦੀ ਵੀ ਸਖਤੀ ਵਰਤਣੀ ਸ਼ੁਰੂ ਕਰ ਦਿੱਤੀ ਹੈ। ਰਿਹਾਇਸ਼ੀ ਕਲੋਨੀਆਂ 'ਚ ਟੈਕਸ ਡਿਫਾਲਟਰਾਂ ਦੀ ਪਛਾਣ ਲਈ ਬਣਾਈਆਂ ਗਈਆਂ ਪੰਜ ਟੀਮਾਂ ਵੱਲੋਂ ਡੋਰ ਟੂ ਡੋਰ ਸਰਵੇ ਸ਼ੁਰੂ ਕੀਤਾ ਗਿਆ ਹੈ। Bureau report, Jindabad T V.